ਸਤਿਗੁਰੂ ਜਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ।
ਜਦ ਵੀ ਧਰਮੋਂ ਦਾ ਕਹਿੰਦੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀ ਉਡਾਰੀਆਂ ਖਾਲਸੇ ਨੇ।
ਓ ਸਿਦਕ ਸਬਰ ਤੇ ਅਣਖ ਦੀ ਲੈ ਗੁੜਤੀ, ਦਿਆਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਹੈ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਦ ਵੀ ਧਰਮੋਂ ਦਾ ਕਹਿੰਦੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ੀ ਉਡਾਰੀਆਂ ਖਾਲਸੇ ਨੇ।
ਓ ਸਿਦਕ ਸਬਰ ਤੇ ਅਣਖ ਦੀ ਲੈ ਗੁੜਤੀ, ਦਿਆਂ ਫੇਰ ਹੀ ਤਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਹੈ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਿਉਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੱਢ ਤੋਂ ਰਿਹਾ ਨਿਸ਼ਾਨਾ ਏ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਭਲੇ ਵਾਲਾ ਹੋ ਸਿੰਘੋ ਭਲੇ ਵਾਲਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਉੱਚਾ ਸੁੱਚਾ ਜ਼ਰਾਨਾ ਏ ਖਾਲਸੇ ਦਾ।
ਸੀਸ ਧਲੀ ਤਰ ਯਾਰ ਦੀ ਗਲੀ ਜਾਣਾ, ਰੱਬੀ ਰੂਪ ਦੀਵਾਨਾ ਹੈ ਖਾਲਸੇ ਦਾ। ਜਿਹੜੀ ਛਿੱਟ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ।
ਉਹ ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਹੋ ਸਿੰਘੋ ਸਿੱਖਿਆ ਨਹੀਂ। ਨੱਚੇ ਖਾਲਸਾ ਤੇਗ ਦੀ ਧਾਰ ਬਣ ਕੇ, ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ। ਗੱਜੇ ਜਾਂਗੇ ਅਜੀਤ ਜੁਝਾਰ ਬਣ ਕੇ।
ਉਹ ਸੋਹਣਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਨੂੰ ਤਿੱਖਾ ਕਾਲ ਬਣ ਕੇ। 1.25 ਲੱਖ ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਅਸਵਾਰ ਬਣ ਕੇ।
ਚੜੇ ਚਰਖੜੀ ਆਰਿਆਂ ਤੀਰ ਛੱਡੇ, ਬੰਦ ਬੰਦ ਕਟਵਾਏ ਤੇ ਖਾਲਸੇ ਨੇ। ਇੱਟਾਂ ਹੱਟੀਆਂ ਨੇ ਜਗਵਾ ਕਾਰਾਂ, ਕੌਮੀ ਮਹਿਲ ਬਣਾਏ ਤਾਂ ਖਾਲਸੇ ਨੇ।
ਸ਼ਾਨ ਖਾਲਸੇ ਦੀ ਉੱਚੀ ਜੰਗ ਨਾਲੋਂ, ਸੀਸ ਤਲੀ ਟਿਕਾਏ ਤਾਂ ਖਾਲਸੇ ਨੇ। ਧਰਤੀ ਕੰਬੀ ਅਸਮਾਨ ਵੀ ਡੋਲ ਗਿਆ, ਅਟਕ ਜਿਹੇ ਅਟਕਾਏ ਤਾਂ ਖਾਲਸੇ ਨੇ।
ਉਹ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਉਹ ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਹੈ ਖਾਲਸੇ ਦਾ। ਧਰਤੀ ਪੂਜਦੀ ਅਰਸ਼ ਵੀ ਕਰੇ ਸਜਦਾ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ।
ਜਿੱਥੇ ਸੱਚ ਤੇ ਝੂਠ ਦੀ ਪਰਖ ਹੋਵੇ, ਬੋਲ ਤੋਲ ਦਾ ਖੰਡਾ ਹੈ ਖਾਲਸੇ ਦਾ। ਜਿੱਥੇ ਮਸਤ ਜਗੀਰ ਨੂੰ ਮਿਲੇ ਚਾਨਣ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ। ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ, ਉੱਚਾ ਝੁੱਲਦਾ ਝੰਡਾ ਹੈ ਖਾਲਸੇ ਦਾ।
ਚਵਰ ਛਤਰ ਤਖਤਾਂ ਦੇ ਮਾਲਕ, ਵਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਕਮਾਲੇ ਕਰਾਮਾਤ। ਤਖਤਾਂ ਦੇ ਸੋਭਾ ਪਾ ਰਹੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਜੁਰਮਲ ਬੈਠੇ ਸਰਬੱਤਰ ਮਾਤਾ ਭਰਾਤਾ ਜੀਓ, ਗੱਜ ਕੇ ਫਤਿਹ ਗਜਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸਾਂ ਨੂੰ ਕੁਝ ਕਹਿਣ ਦੀ ਆਗਿਆ ਬਖਸ਼ੋ ਤੇ ਪ੍ਰਸੰਗ ਆਰੰਭ ਕਰਨ ਦੀ ਆਗਿਆ ਬਖਸ਼ੋ। ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਤਿਹਾਸਕਾਰ ਦੱਸਦੇ ਹਨ ਕਿ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਦੇ 500 ਤੋਂ ਵੱਧ ਫੱਟ ਲੱਗੇ ਸਨ। ਆਓ ਸਾਹਿਬ ਬਾਬਾ ਅਜੀਤ ਸਿੰਘ ਕਿਸ ਤਰ੍ਹਾਂ ਜੰਗ ਵਿੱਚ ਮੁਗਲਾਂ ਦੇ ਆਹੂ ਲਾਹ ਰਹੇ ਹਨ, ਉਸ ਵੇਲੇ ਦਾ ਸੀਨ ਇਉਂ ਬਿਆਨ ਕੀਤਾ ਜਾ ਰਿਹਾ ਹੈ।
ਹੋਣੀ ਤੱਕਦੀ ਪਈ ਏ ਸੂਰਮੇ ਜਵਾਨ ਨੂੰ, ਹੂੰਝ ਦਵੇ ਨਾ ਏ ਜੰਗ ਦੇ ਮੈਦਾਨ ਨੂੰ, ਕਿਹੜਾ ਭੱਥੇ ਵਿੱਚੋਂ ਨਿਕਲੇ ਤੂਫਾਨ ਨੂੰ।
ਲਾਲ ਮਾਈ ਦਾ ਜੋ ਹਿੱਕ ਉੱਤੇ ਠੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਤੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ।
ਹੋਣੀ ਤੱਕਦੀ ਪਈ ਏ ਸੂਰਮੇ ਜਵਾਨ ਨੂੰ, ਹੂੰਝ ਦਵੇ ਨਾ ਏ ਜੰਗ ਦੇ ਮੈਦਾਨ ਨੂੰ, ਕਿਹੜਾ ਭੱਥੇ ਵਿੱਚੋਂ ਨਿਕਲੇ ਤੂਫਾਨ ਨੂੰ।
ਲਾਲ ਮਾਈ ਦਾ ਜੋ ਹਿੱਕ ਉੱਤੇ ਠੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਤੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ।
ਹੋ ਕਾਲ ਰੀਝਾਂ ਲਾ ਲਾ ਬੋਟੀਆਂ ਨੂੰ ਬੋਚਦਾ, ਜਾਂਦਾ ਕੱਲਾ ਕੱਲਾ ਤੀਰ ਮਾਸ ਨੋਚਦਾ, ਜਿੱਥੋਂ ਲੰਘ ਜਾਂਦਾ ਹੱਡਾਂ ਨੂੰ ਖਰੋਚਦਾ।
ਸ਼ੇਸ਼ ਨਾਗ ਬਣ ਛਾਤੀਆਂ ਦੇ ਮੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਤੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ।
ਹੋ ਕਾਨੀ ਆਖਰੀ ਏ ਤੰਦੀ ਤੇ ਚੜਾਉਣ ਨੂੰ, ਫੇਰ ਕੱਢ ਲਈ ਭਗੌਤੀ ਗਾਟੇ ਲਾਉਣ ਨੂੰ, ਸੁੱਕੀ ਲੰਘ ਜਾਂਦੀ ਚੀਰ ਕੇ ਤੇ ਧੌਣ ਨੂੰ।
ਸਫ਼ਰ ਕੱਟੀ ਜਾਵੇ ਜ਼ਿੰਦਗੀ ਦੀ ਰੇਲ ਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਤੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ।
ਵਾਰ ਚੱਲਦਾ ਹੜੰਬੇ ਵਾਂਗ ਸ਼ੇਰ ਦਾ, ਵਾਰ ਚੱਲਦਾ ਹੜੰਬੇ ਵਾਂਗ ਸ਼ੇਰ ਦਾ, ਅੜੇ ਝੜੇ ਵਾਂਗ ਦਾਣਿਆਂ ਦੇ ਕੇਰ ਦਾ, ਕੀ ਅੰਦਾਜ਼ਾ ਵੇਖੋ ਜੰਗ ਦੇ ਪਲੇਰ ਦਾ।
ਯੋਧਾ ਸਿਰਾਂ ਨਾਲ ਖਿੰਦੋ ਖੁੰਡੀ ਖੇਡਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਤੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ।
ਹੋ ਸੂਰਾ ਵੈਰੀਆਂ ਦੀ ਨਬਜ ਪਛਾਣੂ ਜੇ, ਇਹ ਗੱਤਕੇ ਭੁਲੱਥਿਆਂ ਦਾ ਜਾਣੂ ਜੇ, ਨਵੇਂ ਯੁੱਗ ਦਾ ਕੋਈ ਬੰਬ ਪਰਮਾਣੂ ਜੇ।
ਤੂੰਬਾ ਤੂੰਬਾ ਕਰੇ ਜ਼ੁਲਮੀ ਚੁੜੇਲ ਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਧੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ।
ਜੱਗੀ ਸੰਧੂ ਰੱਖ ਤਲੀ ਉੱਤੇ ਜਾਨ ਨੂੰ, ਜੱਗੀ ਸੰਧੂ ਰੱਖ ਤਲੀ ਉੱਤੇ ਜਾਨ ਨੂੰ, ਸਿੰਘ ਤੱਕਦਾ ਨੀ ਨਫੇ ਨੁਕਸਾਨ ਨੂੰ, ਹੁੰਦੇ ਕੱਚ ਦੇ ਵਪਾਰੀ ਜੋ ਸਮਾਨ ਨੂੰ।
ਵੇਚ ਵੱਟ ਕੇ ਤੇ ਜਾਇਜ਼ਾ ਲੈਂਦੇ ਸੇਲ ਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਧੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ, ਤੀਰ ਮੁਗਲਾਂ ਦੀ ਧੁੰਨੀ ਵਿੱਚ ਪੇਲਦਾ, ਸ਼ੇਰ ਨਾਂ ਅਜੀਤ ਸਿੰਘ ਦਾ।
ਬਾਬਾ ਅਜੀਤ ਸਿੰਘ ਸਾਹਿਬ ਤੇ ਬਾਬਾ ਜੁਝਾਰ ਸਿੰਘ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਬਾਬਾ ਸੰਗਤ ਸਿੰਘ ਤੇ ਉਹਦੇ ਸਾਥੀ ਤੱਕੀਏ ਲੱਖਾਂ ਦੇ ਨਾਲ ਅੱਠ ਮਰਦ ਰਨ ਮੈਦਾਨ ਚਮਕੌਰ ਦੇ ਵਿੱਚ ਕਿਸ ਤਰ੍ਹਾਂ ਜੂਝਦੇ ਨੇ, ਕਿਵੇਂ ਅੱਗੇ ਲਾਈ ਫਿਰਦੇ ਨੇ ਵੈਰੀਆਂ ਨੂੰ, ਉਸ ਵੇਲੇ ਦਾ ਸੀਨ ਇਉਂ ਬਿਆਨ ਕੀਤਾ ਜਾ ਰਿਹਾ।
ਬਾਕੀ ਜਿਹੜੇ ਸੀ ਗੜ੍ਹੀ 'ਚ ਰਹਿ ਗਏ ਸੂਰਮੇ, ਤੇਗਾਂ ਸੂਤ ਕੇ ਮੈਦਾਨ ਪੈ ਗਏ ਸੂਰਮੇ, ਵਣ ਬਾਂਸਾਂ ਸੰਗ ਬਾਂਸ ਖਹਿ ਗਏ ਸੂਰਮੇ। ਵਾਰ ਝੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ।
ਤਾਣ ਕੇ ਸੰਗਤ ਸਿੰਘ ਲੜੇ ਪਿਆ, ਵੱਡੇ ਵੱਡੇ ਜਰਨੈਲਾਂ ਮੂਹਰੇ ਅੜੇ ਪਿਆ, ਜਿਹਨੂੰ ਤੇਗਾਂ ਮਾਰੇ ਧੜੋਂ ਸੀਸ ਝੜੇ ਪਿਆ। ਮੌਤ ਨੱਚਦੀ ਵਿਖਾਤੀ ਫਿਰ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ।
ਬਾਕੀ ਜਿਹੜੇ ਸੀ ਗੜ੍ਹੀ 'ਚ ਰਹਿ ਗਏ ਸੂਰਮੇ, ਤੇਗਾਂ ਸੂਤ ਕੇ ਮੈਦਾਨ ਪੈ ਗਏ ਸੂਰਮੇ, ਵਣ ਬਾਂਸਾਂ ਸੰਗ ਬਾਂਸ ਖਹਿ ਗਏ ਸੂਰਮੇ। ਵਾਰ ਝੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ।
ਛਾਤੀ ਤਾਣ ਕੇ ਸੰਗਤ ਸਿੰਘ ਲੜੇ ਪਿਆ, ਵੱਡੇ ਵੱਡੇ ਜਰਨੈਲਾਂ ਮੂਹਰੇ ਅੜੇ ਪਿਆ, ਜਿਹਨੂੰ ਤੇਗਾਂ ਮਾਰੇ ਧੜੋਂ ਸੀਸ ਝੜੇ ਪਿਆ। ਮੌਤ ਨੱਚਦੀ ਵਿਖਾਤੀ ਫਿਰ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ।
ਹੋ ਵੈਰੀ ਗੁਰਾਂ ਦੇ ਭੁਲੇਖੇ ਪੈਂਦੇ ਭੱਜ ਕੇ, ਸ਼ੇਰ ਪੈਂਤੜੇ ਬਦਲ ਪੈਂਦੇ ਤੱਜ ਕੇ, ਹੋਣੀ ਫਿਰਦੀ ਮੈਦਾਨ ਵਿੱਚ ਸੱਜ ਕੇ। ਵਾਰ ਝੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ।
ਖੂਨ ਵਾਂਗ ਪੁਰਨਾਲੇ ਹੈ ਸੀ ਡੁੱਲ੍ਹਿਆ, ਚੇਤਾ ਭਾਈ ਨੂੰ ਭਾਈ ਦਾ ਹੈ ਸੀ ਭੁੱਲਿਆ, ਇੱਕ ਦੂਜੇ ਨੂੰ ਮੁਕਾਉਣ ਉੱਤੇ ਤੁੱਲਿਆ।
ਸਿਰਾਂ ਧੜਾਂ ਦੇ ਲਗਾ ਤੇ ਰਨ ਢੇਰ ਸੂਰਮਿਆਂ, ਲੋਥ ਲੋਥ ਤੇ ਲਗਾਤੀ ਸੀ ਰਨ ਢੇਰ ਸੂਰਮਿਆਂ, ਲੋਥ ਲੋਥ ਤੇ ਲਗਾਤੀ ਸੀ ਢੇਰ ਸੂਰਮਿਆਂ।
ਜਦੋਂ ਤੇਗਾਂ ਉੱਤੇ ਢਾਲ ਦੇ ਖੜਕਦੀ, ਮੰਨੋ ਬਿਜਲੀ ਅੰਬਰ ਵਿੱਚ ਕੜਕਦੀ, ਛਾਤੀ ਵੇਖ ਡਰਪੋਕਾਂ ਦੀ ਧੜਕਦੀ, ਦਲ ਮੂਹਰੇ ਲਾ ਲਏ ਸਿੰਘਾਂ ਨੇ ਲਾ ਲਏ ਯਾਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ।
ਆਪੋ ਧਾਪੀ ਪੈ ਗਈ ਮੁਗਲਾਂ ਦੇ ਦਲਾਂ ਨੂੰ, ਮਾਨੋ ਅੱਗ ਲੱਗੀ ਕਾਨਿਆਂ ਦੇ ਝੱਲਾਂ ਨੂੰ, ਆਪੇ ਰੇੜਕਾ ਮਕਾਉਣਾ ਘੜੀ ਪਲਾਂ ਨੂੰ, ਰਨ ਵਾਰ ਤਰੀ ਜੰਗ ਦੇ ਪਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ।
ਤੇਗਾਂ ਢਾਲਾਂ ਵਿੱਚੋਂ ਕੰਡੇ ਚੰਗਿਆੜੇ ਸੀ, ਪੱਲੇ ਮੱਖਣਾਂ ਦੇ ਨੇਜਿਆਂ ਨੇ ਪਾੜੇ ਸੀ, ਤੀਰਾਂ ਯਾਰਿਆਂ ਨੇ ਯੋਧਿਆਂ ਕਿਰਾੜੇ ਸੀ, ਵਾਰ ਝੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ।
ਕਾਲ ਭੰਗੜਾ ਪਾਵੇ ਤੇ ਮੌਤ ਬੋਲੀਆਂ, ਜਦੋਂ ਸੂਰਮੇ ਖਿਡਾਉਣ ਖੂਨੀ ਹੋਲੀਆਂ, ਰਣ ਹੋਣੀ ਨੂੰ ਵਰਨ ਬਣ ਟੋਲੀਆਂ, ਤਾੜ ਗਿੱਦੜਾਂ ਦੀ ਮੂਹਰੇ ਲਾਤੀ ਸ਼ੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ।
ਵੱਧ ਵੱਧ ਕੇ ਲੜੇ ਨਾ ਕੋਈ ਹਾਰਿਆ, ਵੱਧ ਵੱਧ ਕੇ ਲੜੇ ਨਾ ਕੋਈ ਹਾਰਿਆ, ਗਿਆ ਆਖਰ ਸੰਗਤ ਸਿੰਘ ਮਾਰਿਆ, ਸੀਸ ਧੜ ਨਾਲੋਂ ਉਹਦਾ ਸੀ ਉਤਾਰਿਆ, ਜਸ ਮਸਤਾਂ ਨੇ ਗਾਉਣਾ ਉਹਦੇ ਸਤਿਕਾਰ ਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ, ਸ਼ੇਰ ਰਣ ਵਿੱਚ ਫਿਰੇ ਲਲਕਾਰੇ ਮਾਰਦਾ।
ਮੰਨੇ ਚਾਨਣੀ ਹੋਏ ਸੀ ਵਾਜ ਕਾਨੀਆਂ, ਸੂਰੇ ਗੁਰਾਂ ਦੇ ਆਲੇ ਖੇਲਾ ਰਹੇ ਜਵਾਨੀਆਂ, ਸੀਸ ਵਾਰਦੇ ਸਿਰਾਂ ਦੇ ਸੀਸ ਦਾਨੀਆਂ, ਰਣ ਪਲਾਂ ਚੱਲਿਆ ਤਾਂ ਸੀ ਹਨੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ ਦਲੇਰ ਸੂਰਮਿਆਂ, ਲੋਥ ਲੋਥ ਤੇ ਚੜ੍ਹਾਤੀ ਸੀ
ਦਲੇਰ ਸੂਰਮਿਆਂ।
ਹੋਈਆਂ ਅਣਗਿਣਤ ਭੁੱਲਾਂ ਦੀ ਖਿਮਾ। ਅਗਲਾ ਪ੍ਰੋਗਰਾਮ ਦਾ ਪ੍ਰਬੰਧਕਾਂ ਪਾਸੋਂ ਸਰਵਣ ਕਰੋ ਜੀ। ਦਾਸਾਂ ਨੂੰ ਆਗਿਆ ਬਖਸ਼ੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।